ਬੱਸੀ ਪਠਾਣਾਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਫਿਰ ਬੇਅਦਬੀ ਹੁੰਦੀ ਹੈ। ਔਰ ਬੇਅਦਬੀ ਕਿਵੇਂ ਹੁੰਦੀ? ਬੇਅਦਬੀ ਦਾ ਮਤਲਬ ਸਿਰਫ ਇਹ ਨਹੀਂ ਕਿ ਜੇ ਅੰਗ ਪਾੜੇ ਨੇ ਜਾਂ ਰੁਮਾਲਾ ਲਾਹ ਦਿੱਤਾ ਤੇ ਤਾਂ ਹੀ ਬੇਅਦਬੀ ਹੈ। ਉਹ ਸਾਰੇ ਤੁਸੀਂ ਕਦੇ video ਦੇਖੋ।
ਅੱਛਾ, ਸਿਗਰਟਾਂ ਤੇ ਬੀੜੀਆਂ ਪਈਆਂ ਭਾਈ ਉਰੇ। ਉਹ ਤਾਂ ਕਹਿੰਦੇ, ਇਹਨਾਂ ਦੇ ਪਰਿਵਾਰ ਵਾਲੇ ਤਾਂ ਕਹਿੰਦੇ ਵੀ ਉਰੇ ਕੋਈ ਮਨਮਤ ਨਹੀਂ ਹੁੰਦੀ। ਓਹੋ।
ਉਹ ਚਿਲਮ ਪਈ ਹੈ, ਚਿਲਮਾਂ ਦਿਖਾਓ।
ਅੰਦਰ ਵੀ ਲਿਖੇ ਹੋਏ ਆ। ਅੰਦਰ ਬਾਈ, ਪ੍ਰਸ਼ਾਸਨ ਨੂੰ ਦਿਖਾਇਓ ਇਹ ਚੀਜ਼ਾਂ।
ਥੱਲੇ ਰੱਖੀਆਂ ਵੀ ਹੈ ਨਾ।
ਪ੍ਰਸ਼ਾਸਨ ਆ ਰਹੇ ਨੇ, ਪ੍ਰਸ਼ਾਸਨ ਨੂੰ ਦਿਖਾਇਓ ਇਹ ਚੀਜ਼ਾਂ।
ਨਾ, ਮੈਂ ਕੋਈ ਦਾਰੂ ਨਹੀਂ ਪੀਂਦਾ।
ਹੈਂ, ਬੀੜੀਆਂ ਕਿੱਥੋਂ ਆਈਆਂ?
ਇਹ ਲੋ ਗੁਰੂ ਘਰਾਂ ਚ ਇਸ ਜਗ੍ਹਾ ਸੱਪ ਦੀਆਂ ਕੰਜਾਂ ਡੱਬੇ ਪਾ ਪਾ, ਦੇਖੋ ਸਿਗਰਟਾਂ ਪੀਣ ਵਾਲੇ ਕਾਗਜ਼।
ਕਿਆ ਪਿਆ, ਚੈੱਕ ਕਰੋ। ਆਹ ਚੈੱਕ ਕਰੋ ਜੀ, ਕਿਆ ਹੈ।
ਗਾਂਜਾ।
ਅੱਛਾ, ਗਾਂਜਾ ਬਾਬਾ ਜੀ ਇਹ?
ਗਾਂਜਾ, ਗਾਂਜਾ ਜੀ, ਗਾਂਜਾ ਇਹ।
ਅੱਛਾ। ਆਹ ਵਾਲ ਵੀ ਵੱਢੇ ਨੇ?
ਵਾਲਾ ਜਟਾਂ ਵੱਢ ਕੇ ਰੱਖੀ ਹੋਈ ਕਿਸੇ ਦੀਆਂ, ਪਤਾ ਨਹੀਂ ਕਿਹਦੇ, ਜਾਣੀ ਦੇ ਤਾਂਤਰਿਕ ਵਾਲੇ ਕੰਮ ਵੀ ਕਰਦਾ ਵਾ।
ਹਾਂ, ਹਾਂ।
ਟੂਣੇ ਮਾਣੇ।
ਟੂਣੇ ਮਾਣੇ ਵੀ ਚੱਲਦੇ ਮੈਨੂੰ ਲੱਗਦਾ।
ਟੂਣੇ ਮਾਣੇ ਤਾਂਤਰਿਕ ਵਾਲੇ ਕੰਮ ਚੱਲਦੇ ਆ, ਦੇਖ ਲਓ।
ਅੱਛਾ, ਝਾਂਜਰਾਂ ਵੀ ਰੱਖੀ ਹੋਈ ਬਾਈ ਯਾਰ।
ਵੀ ਰੱਖੀ, ਪੈਰਾਂ 'ਚ ਪਾ ਕੇ ਸਾਈਂ ਬਣਦਾ ਹੀ ਆ।
ਇਹ ਸਾਈਂ ਬਣ ਕੇ ਨੱਚਦੇ ਆ ਇੱਥੇ ਤੇ ਕੋਈ ਕੰਜਰਖਾਨਾ ਕਰਿਆ ਇਹਨਾਂ ਲੋਕਾਂ ਨੇ।
ਬਾਈ, ਤੁਸੀਂ ਬਾਪ ਹੋ, ਦੋ ਥੱਪੜ ਮਾਰੋ ਅਗਲੇ ਦੇ ਕੰਨ 'ਤੇ, ਅਗਲਾ ਤਾਂ 2 ਮਿੰਟ ਮਾ ਲੋਟ ਹੋ ਜਾਊਗਾ। ਕਿਉਂਕਿ ਉਹ ਤੁਹਾਡਾ ਬਾਪ ਹੈ ਤੇ ਤੁਹਾਡੇ ਸਿਰ 'ਤੇ ਚੜ੍ਹ ਰਿਹਾ। ਮਹਾਰਾਜ ਦੀ ਬੇਅਦਬੀ ਹੋ ਰਹੀ ਹੋਵੇ, ਤੁਹਾਨੂੰ ਸ਼ਰਮ ਨਹੀਂ ਹੈਗੀ ਭੋਰਾ? ਗੁਰੂ ਘਰ ਦੇ ਵਜ਼ੀਰ ਹੋ ਤੁਸੀਂ।
ਜੀ, ਮੈਂ ਛੱਡਿਆ ਹੋਇਆ ਸਾਰਾ ਕੁਝ। ਮੈਂ ਦੇਖੋ, ਹੁਣ ਮੈਂ ਤੁਹਾਨੂੰ ਕਹਿ ਰਿਹਾ, ਇਹੋ ਜਿਹਾ ਕੁਝ ਵੀ ਨਹੀਂ ਹੋਊਗਾ। ਤੁਸੀਂ ਇੱਕ ਮੌਕਾ ਤਾਂ ਦਿਓ ਮੈਨੂੰ ਵੀਰੇ। ਵੱਡੇ ਵੀਰ, ਵੱਡੇ ਵੀਰ, ਮੈਨੂੰ ਇੱਕ ਮੌਕਾ ਤਾਂ ਦਿਓ ਤੁਸੀਂ।
ਅੰਦਰ
ਤੁਸੀਂ ਯਾਰ ਇੱਕ ਮੌਕਾ ਵੀ ਨਹੀਂ ਦੇ ਰਹੇ ਮੈਨੂੰ, ਤੁਸੀਂ ਮੇਰੀ ਕੋਈ ਗੱਲ ਹੀ ਨਹੀਂ ਮੰਨਦੇ।
ਮੂਹਰੇ ਵੀ ਲੱਗਦਾ ਵੀ ਉਹ ਗਲਤ ਕੰਮ ਹੋ ਰਿਹਾ, ਮਨਮਤ ਹੋ ਰਹੀ ਹੈ, ਗੈਰ ਕਾਨੂੰਨੀ।
ਹਾਂਜੀ, ਹਾਂਜੀ, ਹਾਂ, ਜਿਸ ਹਿਸਾਬ ਨਾਲ ਸਮਾਨ ਮਿਲਿਆ ਨਾ, ਦੇਖੋ ਬੋਤਲਾਂ ਮਿਲੀਆਂ ਨੇ।
ਹਾਂਜੀ।
ਤੇ ਕਾਰਤੂਸ ਵੀ ਮਿਲੇ ਨੇ। ਹੁਣ ਨਜਾਇਜ਼ ਸੰਬੰਧ ਵੀ ਹੋ ਸਕਦੇ ਇਹਦੇ, ਕਿਤੇ ਬਾਹਰ ਵੀ ਹੋ ਸਕਦੇ, ਕੁਝ ਵੀ ਹੋ ਸਕਦੇ ਨੇ। ਤੇ ਬਾਕੀ ਦੇਖਦੇ ਹਾਂ, ਕਾਰਵਾਈ ਕਰਦੇ ਹਾਂ ਫਿਰ।
ਬਣਦੀ ਕਾਰਵਾਈ ਕਰੋਗੇ?
ਹਾਂਜੀ, ਹਾਂਜੀ, ਜ਼ਰੂਰ,
ਜ਼ਰੂਰ। ਧੰਨਵਾਦ ਜੀ। ਸੋ ਦੇਖ ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਖੰਨਾ ਟਾਈਮਸ ਟੀਵੀ ਤੋਂ ਬੋਲਦਾ ਜੀ, ਹਰਜੋਤ ਸਿੰਘ। ਹਾਂਜੀ ਬਾਬਾ ਜੀ, ਇੱਥੇ ਨਾ ਜਿੱਦਾਂ ਇਹ ਸਾਰਾ ਕੁਝ ਮਨਮਤ ਹੋ ਰਹੀ ਸੀਗੀ, ਤਾਂ ਜਦੋਂ ਇੱਥੇ ਪਹੁੰਚੇ ਆ, ਇਹਨਾਂ ਦੇ ਪਹਿਲਾਂ ਤਾਂ ਪਿਤਾ ਜੀ ਮੰਨਦੇ ਸੀਗੇ ਸਾਡਾ ਮੁੰਡਾ ਕੰਮ ਕਰ ਰਿਹਾ ਹੈ, ਬਾਅਦ ਚ ਮੁੰਡਾ ਇੱਥੇ ਪਹੁੰਚ
ਸਰੂਪ ਸਾਹਿਬ ਇਹਦੇ ਸੁਖਾਸਨ ਸਾਹਿਬ ਤੇ ਨੇ।
ਠੀਕ ਹੈ ਜੀ।
ਬਿਰਾਜਮਾਨ ਨੇ।
ਹਾਂਜੀ।
ਉਹ ਅਸੀਂ ਆਦਰ ਸਤਿਕਾਰ ਨਾਲ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਲਿਜਾ ਰਹੇ ਹਾਂ।
ਠੀਕ ਹੈ ਜੀ।
ਤੇ ਅਗਲੀ ਜੋ ਕਾਰਵਾਈ ਹੋਊ, ਇਹਦੇ ਪੁਲਿਸ ਰਿਪੋਰਟ, ਇਹਦੇ ਜੋ ਕਹਿਣ ਦਾ ਭਾਵ, ਇਹ ਜੋ ਗ੍ਰੰਥੀ ਹੈ ਭਾਈ ਸਾਹਿਬ ਨੇ, ਉਹਦੇ ਬੇਟੇ ਤੇ ਹੋ ਰਹੀ ਹੈ, ਹੋਈ ਆ, ਉਹ ਕਾਰਵਾਈ ਵੱਖਰੀ ਹੈ।
ਹਾਂਜੀ।
ਪਰ ਗੁਰੂ ਮਹਾਰਾਜ ਦੇ ਆਦਰ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ। ਅਸੀਂ ਗੁਰੂ ਮਹਾਰਾਜ ਪਾਵਨ ਸਰੂਪ ਸਾਹਿਬ ਆਪਣੇ ਫਤਿਹਗੜ੍ਹ ਸਾਹਿਬ ਲਿਜਾ ਰਹੇ ਹਾਂ।
ਬਾਬਾ ਜੀ, ਦੇਖਿਆ ਕੀ ਉਰੇ? ਉੱਪਰ ਤੇ ਨੀਚੇ ਦੇ ਫਰਕ ਕੀ ਦੇਖਿਆ ਵੀ ਸਤਿਕਾਰ ਬਿਲਕੁਲ ਨਹੀਂ ਹੈ ਉਰੇ?
ਗੁਰੂ ਮਹਾਰਾਜ ਸਰੂਪ ਸਾਹਿਬ ਦਾ ਕੋਈ ਸਤਿਕਾਰ ਨਹੀਂ।
ਹਾਂਜੀ।
ਉੱਪਰ ਮਨਮਤ ਹੋ ਰਹੀ ਆ।
ਹਾਂਜੀ।
ਸਿਗਰਟਾਂ ਬੀੜੀਆਂ, ਉਹ ਜਿਹੜਾ ਇਹਦਾ ਸ਼ਿਕਾਇਤ ਆਪਣਾ ਦੋਖੀ ਹੈ ਬੰਦਾ, ਉਹ ਅਸੀਂ ਨਹੀਂ ਮਿਲਿਆ, ਨਾ ਹੀ ਮਿਲਣਾ ਚਾਹੁੰਦੇ ਹਾਂ, ਪਰ ਜੋ ਉਹਦਾ ਹਰਕਤ ਵੇਖੀ, ਉਹਨੂੰ ਮੁੱਖ ਰੱਖਦੇ ਹੋਏ, ਗੁਰੂ ਮਹਾਰਾਜ ਦਾ ਸਤਿਕਾਰ ਦੇਖਦੇ ਹੋਏ, ਅਸੀਂ ਗੁਰੂ ਮਹਾਰਾਜ ਪਾਵਨ ਸਰੂਪ ਸਾਹਿਬ, ਚਾਰ ਸਰੂਪ ਸਾਹਿਬ ਨੇ, ਉਹ ਫਤਿਹਗੜ੍ਹ ਸਾਹਿਬ ਅਸੀਂ ਸਤਿਕਾਰ ਦਾ ਸਹਿਤ ਲਿਜਾ ਰਹੇ ਹਾਂ।
ਠੀਕ ਹੈ ਜੀ।
ਜੋ ਅਗਲੀ ਪੁਲਿਸ ਕਾਰਵਾਈ ਹੋਊ, ਜੋ ਹੋਊ, ਉਹ ਗੱਲ ਵੱਖਰੀ ਹੈ, ਪਰ ਅੱਜ ਦਾ ਜੋ ਸਾਨੂੰ ਦੇਖ ਕੇ ਬੜਾ ਦੁੱਖ ਲੱਗਿਆ, ਸੰਗਤਾਂ ਨਾਲ ਨੇ ਸਾਰੇ। ਹਾਂਜੀ। ਤੇ ਅਸੀਂ ਗੁਰੂ ਮਹਾਰਾਜ ਪਾਵਨ ਸਰੂਪ ਇੱਥੇ ਰੱਖਣ ਦੇ, ਇਹਨਾਂ ਕੋਲ ਕੋਈ ਸਤਿਕਾਰ ਨਹੀਂ, ਕੋਈ ਇਹਦਾ ਹੈ ਨਹੀਂ। ਅਸੀਂ ਫਤਿਹਗੜ੍ਹ ਸਾਹਿਬ ਲਿਜਾ ਰਹੇ ਹਾਂ।
ਠੀਕ ਹੈ ਜੀ।
ਉਹ ਸਾਰੇ ਤੁਸੀਂ ਕਦੇ ਵੀਡੀਓ ਦੇਖੋ ਕਿ ਗੁਰੂ ਘਰ ਬਣਿਆ ਹੋਇਆ ਭੁਲੇਖਾ ਹੈ ਕਿ ਗੁਰਦੁਆਰਾ ਬਣਿਆ ਹੈ। ਬਿਲਡਿੰਗ ਇਸੇ ਤਰ੍ਹਾਂ ਦੀ ਬਣਾਈ ਹੋਈ ਹੈ, ਪ੍ਰਕਾਸ਼ ਮਹਾਰਾਜ ਜੀ ਦਾ ਹੈ, ਥੱਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉੱਤੇ ਉਸ ਬਾਬੇ ਦੇ ਪਖੰਡੀ ਦਾ ਉੱਤੇ ਪਖੰਡ ਚੱਲਦਾ ਜੀ। ਕਿਤੇ ਲਾਡੀ ਸ਼ਾਹ ਤੇ ਪਤਾ ਨਹੀਂ ਕਿਹੜੇ ਕਿਹੜੇ ਸ਼ਾਹਾਂ ਦੇ ਉੱਤੇ ਫੋਟੋਆਂ ਲਾਈਆਂ ਨੇ, ਉੱਤੇ ਤਮਾਕੂ ਪਿਆ, ਉੱਤੇ ਗਾਂਜਾ ਪਿਆ, ਉੱਤੇ ਸਿਗਰਟਾਂ ਪਈਆਂ ਨੇ, ਬੀੜੀਆਂ ਪਈਆਂ ਨੇ, ਉੱਤੇ ਚੌਂਕੀਆਂ ਦਿੰਦਾ ਪਤਾ ਨਹੀਂ ਕਿਹਦੀਆਂ ਕਿਹਦੀਆਂ। ਇਹ ਤੇ ਜਦੋਂ ਕਿਤੇ ਸਾਹਮਣੇ ਆਵੇ ਤੇ ਫਿਰ ਬੇਨਤੀ ਕਰਦੇ ਆ ਕਿ ਜਦੋਂ ਲੋਕ ਫਿਰ ਐਵੇਂ ਦੇ ਬਾਬਿਆਂ ਦੇ ਪਿੱਛੇ ਜਾਂਦੇ ਨੇ ਤੇ ਸਾਡੇ ਵਰਗੇ ਪ੍ਰਚਾਰਕ ਜਦੋਂ ਫਿਰ ਉਹਨਾਂ ਲੋਕਾਂ ਨੂੰ ਝੁੱਡੂ ਕਹਿ ਕੇ ਸੰਬੋਧਨ ਕਰਦੇ ਨੇ ਕਿ ਲੋਕ ਝੁੱਡੂ ਹੀ ਨੇ ਜਿਹੜੇ ਪਿੱਛੇ ਪਿੱਛੇ ਤੁਰੇ ਫਿਰਦੇ ਨੇ। ਫਿਰ ਲੋਕ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਐਵੇਂ ਦੇ ਬੋਲ ਨਹੀਂ ਬੋਲਣੇ ਚਾਹੀਦੇ, ਕਿਉਂਕਿ ਸਾਨੂੰ ਅਕਲ ਕਦੋਂ ਆਏਗੀ?
ਤਾਂ ਸਿੱਖ ਧਰਮ ਦੇ ਉਲਟ ਨੇ ਤੇ ਸਾਰੀਆਂ ਮਨਮਤਾਂ, ਤਾਂ ਉਸ ਨੂੰ ਲੈ ਕੇ ਇਹ ਤਸਵੀਰਾਂ ਨੇ, ਬਸੀ ਪਠਾਣਾ ਦੀਆਂ ਤਸਵੀਰਾਂ ਨੇ, ਇਹ ਤਸਵੀਰਾਂ ਨੇ ਸਾਹਮਣੇ, ਇਹ ਇਹਨਾਂ ਦੇ ਮਾਤਾ ਪਿਤਾ ਜੀ ਨੇ। ਤੇ ਸਾਹਮਣੇ ਇਹ ਤਸਵੀਰਾਂ ਨੇ, ਸੋ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਬਸੀ ਪਠਾਣਾ ਦੀਆਂ ਤਸਵੀਰਾਂ ਨੇ। ਸੋ
ਫੋਨ ਲੌਕ ਖੁਲ੍ਹਾ ਕੇ।
ਫੋਨ ਕਿਹਦਾ, ਕਿਹੜਾ ਫੋਨ ਹੈ?
ਹਾਂ ਜੀ।
ਆਹ ਆਹ ਲਓ, ਆਹ ਚੱਕੋ।
ਹੈਗਾ ਲੌਕ। ਇਹਦਾ ਲੌਕ ਖੁਲਾਓ ਜੀ। ਇਹਦਾ ਲੌਕ ਖੁਲਾਓ ਬਾਬੇ।
ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ, ਮੈਨੇਜਰ ਸਾਹਿਬ ਨਾਲ ਗੱਲਬਾਤ ਹੁੰਦੀ ਹੈ ਤਾਂ ਇੰਚਾਰਜ ਸਾਹਿਬ ਉੱਥੇ ਪਹੁੰਚਦੇ ਨੇ। ਤਾਂ ਹੁਣ ਸਰੂਪ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਸੀਗੇ, ਉਹ ਉੱਥੋਂ ਚਲੇ ਗਏ ਨੇ। ਇੱਕ ਵਾਰ ਅਸੀਂ ਚੈਨਲ ਵੱਲੋਂ ਵੀ ਬੇਨਤੀ ਕਰਦੇ ਹਾਂ ਵੀ ਆਪਣੇ ਇਲਾਕੇ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਅਗਰ ਇੱਦਾਂ ਦੀਆਂ ਕੋਈ ਗੱਲਬਾਤ ਹੁੰਦੀ ਹੈ ਤਾਂ ਆਪਣੇ ਨੇੜੇ ਦੇ ਕੋਈ ਇਤਿਹਾਸਿਕ ਧਾਰਮਿਕ ਸਥਾਨ ਨੂੰ ਇਤਲਾਹ ਦਿਆ ਕਰੋ, ਦੱਸਿਆ ਕਰੋ ਜਾਂ ਪ੍ਰਸ਼ਾਸਨ ਨੂੰ ਦੱਸਿਆ ਕਰੋ, ਕਿਉਂਕਿ ਇਹ ਬੇਅਦਬੀਆਂ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀਆਂ। ਆਪਣਾ ਫਰਜ਼ ਆਪਾਂ ਨੂੰ ਸਮਝਣਾ। ਇੱਥੇ ਪਹੁੰਚੇ ਹੋ, ਕੀ ਮਸਲਾ ਅੱਜ ਬਸੀ ਪਠਾਣਾ ਦੇ ਵਿੱਚ?
ਇੱਥੇ ਪਤਾ ਲੱਗਿਆ ਸੀ ਸਾਨੂੰ ਸਿੰਘਾਂ ਤੋਂ ਵੀ ਇੱਥੇ ਹੇਠਾਂ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਇਹਨਾਂ ਨੇ। ਹਾਂਜੀ। ਉੱਪਰ ਮਤਲਬ ਮਨਮਤ ਚੱਲ ਰਹੀ ਹੈ। ਉੱਪਰ ਆਪਾਂ ਕਹਿ ਦਈਏ ਪੀਰਾਂ ਵਾਲਾ, ਲਾਲਾਂ ਵਾਲਾ, ਉਹਦੇ ਸਬੰਧ ਦੇ ਵਿੱਚ ਉਹ ਕਾਰਵਾਈ ਕਰਦਾ ਜਿਹੜਾ ਗ੍ਰੰਥੀ ਸਿੰਘ ਹੈ ਇੱਥੇ ਦਾ। ਹਾਂਜੀ। ਉਹ ਇਹ ਕਾਰਵਾਈਆਂ ਕਰਦਾ, ਹੁਣ ਪਤਾ ਲੱਗੂਗਾ ਅੰਦਰ ਜਾਣ ਤੋਂ।
ਗ੍ਰੰਥੀ ਸਿੰਘ ਹੈ ਇੱਥੋਂ ਦਾ?
ਗ੍ਰੰਥੀ ਸਿੰਘ ਹੈ, ਜੋ ਸੁਣਨ ਦੇ ਵਿੱਚ ਆਈ। ਹੁਣ ਔਨ ਗਰਾਊਂਡ ਅੱਜ ਸਾਰੇ ਸਿੰਘ ਇਕੱਤਰ ਹੋ ਕੇ ਗੁਰਮਤਾ ਕਰਕੇ ਇੱਥੇ ਪਹੁੰਚੇ ਆ। ਹੁਣ ਦੇਖਦੇ ਆ ਅੱਗੇ ਕਾਰਵਾਈ ਕੀ ਹੁੰਦੀ ਹੈ।
ਠੀਕ ਹੈ, ਅੰਦਰ ਜਾ ਕੇ ਇਹੀ ਗੁਰਦੁਆਰਾ ਸਾਹਿਬ ਹੈ ਜੀ?
ਹਾਂਜੀ, ਹਾਂਜੀ, ਇਹੀ।
ਦੇਖ ਸਕਦੇ ਹੋ ਵੀ ਬਾਈ ਹੋਣੀ ਕਹਿੰਦੇ ਨੇ ਵੀ ਇਹ ਗੁਰਦੁਆਰਾ ਸਾਹਿਬ ਹੈ।
ਪ੍ਰਕਾਸ਼ ਤਾਂ ਬਾਈ ਲੱਗਦਾ ਸਾਹਮਣੇ ਹੋਊਗਾ ਨਾ ਜੀ। ਤੇ ਸਾਹਮਣੇ ਵੀਰ ਹੋਣੀ ਪਹੁੰਚੇ ਨੇ, ਸਾਰੇ ਵੀਰ ਹੋਣੀ ਪਹੁੰਚੇ ਨੇ। ਅੱਛਾ, ਇਹ ਸਥਾਨ ਆ ਜਿਹੜਾ ਗੁਰਦੁਆਰਾ ਸਾਹਿਬ ਇੱਥੇ?
ਹਾਂਜੀ, ਹਾਂਜੀ।
ਸੋ ਦੇਖਦੇ ਹਾਂ ਸਾਹਮਣੇ ਵੀ ਜਿਹੜੀ ਇਹ ਗੱਲ ਹੈ ਵੀ ਕਹਿੰਦੇ ਵੀ ਜਿਹੜੇ ਮਨਮੱਤਾਂ ਕਰਦਾ ਵੀ ਪੀਰਾਂ ਦੇ ਵਿੱਚ ਕੁਛ ਹੋਰ ਕਰ ਰਹੇ ਨੇ। ਅੰਦਰ ਵੀਰ ਹੋਣੀ ਗਏ ਨੇ, ਦੇਖ ਸਕਦੇ ਹੋ ਲਾਈਵ ਤਸਵੀਰਾਂ ਬਸੀ ਪਠਾਣਾ ਦੀ ਦਿਖਾ ਰਹੇ ਹਾਂ, ਜਿੱਥੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ। ਤੇ ਦੇਖਦੇ ਹਾਂ ਹੁਣ ਅਗਲੀ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਇਹ ਤਾਂ ਕਹਿੰਦੇ ਵੀ ਇੱਥੇ ਜਿਹੜੀ ਮਨਮੱਤ ਹੈ ਉਹ ਹੋ ਰਹੀ ਹੈ। ਸੋ ਲਾਈਵ ਤਸਵੀਰਾਂ ਨੇ, ਇਹ ਬਸੀ ਪਠਾਣੇ ਦੀ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮਨਮੱਤ ਨੂੰ ਲੈ ਕੇ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੀਆਂ ਨੇ ਸਾਹਮਣੇ। ਸੋ ਇਹ ਬਾਹਰ ਦੀਆਂ ਹੁਣ ਅੰਦਰ ਮਹਾਰਾਜ ਦਾ ਪ੍ਰਕਾਸ਼ ਹੈ ਜੋ ਜਾਣਾ। ਕਿੱਧਰ ਬਾਈ, ਉੱਪਰ ਹੈ?
ਉੱਪਰ, ਉੱਪਰ, ਉੱਪਰ ਹੀ ਉੱਪਰ। ਉੱਪਰ ਦੇਖੋ ਇਹਦੇ ਪਖੰਡ ਕੀਤੇ ਹੋਏ। ਇਹ ਲਾਲਾਂ ਵਾਲੇ ਨਾਲੇ ਪਤਾ ਨਹੀਂ ਕਿਹੜੇ ਕਿਹੜੇ ਪੀਰਾਂ ਦੀਆਂ ਚੌਂਕੀਆਂ ਲਾਉਂਦਾ ਵਾ। ਥੱਲੇ ਗੁਰਦੁਆਰਾ ਸਾਹਿਬ ਆ। ਤੇ ਉੱਪਰ ਇਹ ਪਖੰਡਬਾਜ਼ੀਆਂ ਕਰਦੇ ਆਪਦੀਆਂ, ਚੌਂਕੀਆਂ ਲਾਉਂਦੇ ਨੇ, ਸਿਰ ਘੁਮਾਉਂਦੇ ਨੇ। ਅੱਛਾ। ਆਹ ਕਮਰਾ ਵਾ।
ਇੱਥੇ ਤਾਂ ਕੋਈ ਹੈ ਨਹੀਂ।
ਮਗਰ ਇੱਕ ਰਸਤਾ ਦੇ।
ਅੱਛਾ, ਇਹ ਜਗ੍ਹਾ ਬਣੀ ਹੋਈ ਇੱਥੇ।
ਆਹ ਦੇਖੋ, ਇਹ ਚੌਂਕੀ ਲਾਉਂਦਾ ਇੱਥੇ ਤੇ ਇੱਥੇ ਸਿਰ ਸੁਰ ਘੁਮਾਉਂਦੇ ਨੇ। ਇਹ ਪੁੱਛਿਆ ਦਿੰਦਾ ਵਾ, ਜਾਣੀ ਦੀ ਗੁਰਮਤ ਤੋਂ, ਆਪਣੇ ਸਿਧਾਂਤਾਂ ਤੋਂ ਉਲਟ ਕੰਮ ਚੱਲਦੇ ਨੇ ਇੱਥੇ। ਉਹ ਦੇਖੋ ਲਾਡੀ ਸ਼ਾਹ, ਪਤਾ ਨਹੀਂ ਕਿਹੜੇ ਕਿਹਦੀ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਪੁੱਛਿਆ ਵਗੈਰਾ ਦਿੰਦਾ।
ਬਾਈ, ਪਤਾ ਕਿਵੇਂ ਪਤਾ ਲੱਗਦਾ ਉਰੇ?
ਇਹ ਨਾ ਪਤਾ ਸਾਨੂੰ।
ਆਹ ਫੋਟੋ, ਆਹੀ ਮੁੰਡਾ ਬਾਈ?
ਆਹ ਮੁੰਡਾ ਬਾਣੇ ਵਾਲਾ, ਦੇਖੋ ਬਾਣਾ ਪਾਇਆ ਹੋਇਆ ਮੁੰਡੇ ਦਾ, ਤੇ ਇਹ ਪੁੱਠੇ ਕੰਮ ਕਰਦਾ ਵਾ। ਥੱਲੇ ਪ੍ਰਕਾਸ਼ ਆ, ਗੁਰਮਤ ਤੋਂ ਉੱਪਰ ਉੱਠ ਕੇ ਪੁੱਠੇ ਕੰਮਾਂ 'ਚ ਲੱਗਿਆ ਹੋਇਆ। ਇਹ ਸਾਨੂੰ ਵੀਡੀਓ ਵਾਇਰਲ ਹੋਈਆਂ ਸੀ ਕਿਤੋਂ, ਸਾਨੂੰ ਵੀਡੀਓ ਮਿਲੀਆਂ ਸੀ ਤੇ ਉੱਥੋਂ ਸਾਨੂੰ ਪਤਾ ਲੱਗਿਆ ਵੀ ਇਹ ਕੰਮ ਹੁੰਦਾ, ਤੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਿੰਘ ਆਏ ਆ ਤਾਂ ਪੁੱਛਣ। ਤੇ ਅੱਜ ਦੇਖਦੇ ਆ, ਪਿੱਛੇ ਇਹਨੇ ਇੱਕ ਗੁਪਤ ਕਮਰਾ ਵੀ ਬਣਾਇਆ ਹੋਇਆ ਤੁਸੀਂ।
ਅੱਛਾ, ਕਮਰਾ ਵੀ ਬਣਿਆ ਪਿੱਛੇ। ਓਕੇ। ਤੇ ਤੁਹਾਨੂੰ ਅੱਜ ਪਤਾ ਲੱਗਿਆ ਬਾਈ ਇਹਨਾਂ ਬਾਰੇ ਜਿਹੜਾ ਇਹ ਜਗ੍ਹਾ ਬਣਾਈ ਹੋਈ?
ਨਹੀਂ, ਸਾਨੂੰ ਇੱਕ ਦੋ ਦਿਨ ਤੋਂ ਪਤਾ ਲੱਗਿਆ ਜੀ, ਫਿਰ ਅਸੀਂ ਸਾਰੇ ਸਿੰਘਾਂ ਨੇ ਇਕੱਠੇ ਹੋ ਕੇ ਤੇ ਵਿਚਾਰ ਕਰਕੇ ਆਪਣਾ ਹਨਾ ਗੁਰਮਤਾ ਕਰਕੇ ਅੱਜ ਅਸੀਂ ਆਏ ਆ ਉਰੇ ਤੇ ਦੇਖਣ। ਹੁਣ ਦੇਖਦੇ ਆ ਬੰਦਾ ਆਉਂਦਾ ਜਾਂ ਨਹੀਂ, ਪਰ ਅਸੀਂ ਇੱਥੋਂ ਸਰੂਪ, ਮਹਾਰਾਜ ਜੀ ਦਾ ਸਰੂਪ ਫਤਿਹਗੜ੍ਹ ਸਾਹਿਬ ਪਹੁੰਚਾ ਦੇਣਾ ਵਾ। ਇਹਨੂੰ ਕੋਈ ਹੱਕ ਨਹੀਂਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਾਂ ਨੂੰ, ਗੁਰੂਆਂ ਨੇ ਜਿਹੜੇ ਕੰਮ ਤੋਂ ਰੋਕਿਆ ਵਾ।
ਬਾਈ, ਸ਼ਹੀਦੀ ਦਿਹਾੜੇ ਚੱਲਦੇ ਨੇ ਉੱਪਰ ਤੋਂ, ਸ਼ਹੀਦੀ ਦਿਹਾੜੇ, ਸ਼ਹੀਦੀ ਦਿਨਾਂ ਦੇ
ਦਿਹਾੜੇ ਚੱਲਦੇ, ਦੇਖੋ ਕਿੱਡੇ ਹੈ ਨਾ ਆਪਣੇ ਕੁਰਬਾਨੀਆਂ ਹੋਈਆਂ ਇਹ ਕੰਮਾਂ ਪਿੱਛੇ ਵੀ। ਆਪਾਂ ਇਹ ਜੀ ਪੁੱਠੇ ਸਿੱਧੇ ਕੰਮ ਨਹੀਂ ਕਰਨੇ, ਪੁੱਠੇ ਸਿੱਧੇ ਕੰਮ ਫੇਰ ਕਰਨ ਲੱਗੇ ਹੋਏ ਆ। ਥੱਲੇ ਮਹਾਰਾਜ ਦਾ ਸਰੂਪ ਦਾ ਪ੍ਰਕਾਸ਼ ਕੀਤਾ ਹੋਇਆ, ਉੱਪਰ ਇਹ ਪਖੰਡਬਾਜ਼ੀਆਂ ਕਰਨ ਲੱਗੇ ਹੋਏ ਆ। ਤੇ ਇਹ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਇਹ ਆਪਾਂ ਇਹਦੋਂ ਦੇਖਣਾ ਵਾ ਇਹਨੂੰ।
ਤੇ ਨੀਚੇ ਦੋ ਤਿੰਨ ਬੰਦੇ ਘੁੰਮ ਵੀ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ। ਫੌਜੀ ਵੀਰ, ਦੇਖ ਸਕਦੇ ਹੋ ਲਾਈਵ ਇੱਥੇ ਹੁਣ ਜਿੱਕਣਾ ਇਹ ਤਸਵੀਰ ਹੈ ਮੌਜੂਦਾ।
ਹਾਂਜੀ, ਹਾਂਜੀ, ਹੇਠਾਂ ਨਾ ਇੱਕ ਪਰਿਵਾਰ ਰਹਿ ਰਹੇ, ਆਪਾਂ ਆ ਕੇ ਉਹਨਾਂ ਨਾਲ ਵੀ ਗੱਲਬਾਤ ਕਰੀਏ।
ਹਾਂਜੀ।
ਉਹ ਹੁਣ ਜਿਹੜਾ ਸਿੰਘ ਸਾਹਿਬ ਸੀ, ਉਹਨੇ ਚੋਲਾ ਜਿਹਾ ਪਾ ਲਿਆ ਹੁਣ ਇੱਕ ਹੇਠਾਂ ਵੀ ਆ, ਪਤਾ ਨਹੀਂ ਗ੍ਰੰਥੀ ਸਿੰਘ ਆ ਕੀ ਹੈ। ਆਪਾਂ ਉਹਦੀ ਇੰਟਰਵਿਊ ਕਰੀਏ ਵੀ ਇੱਥੇ ਚੱਲ ਕੀ ਰਿਹਾ ਫਸਟ।
ਠੀਕ ਹੈ।
ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਨਾ।
ਆ ਜਾਓ, ਨੀਚੇ ਚੱਲਦੇ ਹਾਂ, ਨੀਚੇ ਜਾ ਕੇ ਗੱਲਬਾਤ ਕਰਦੇ ਹਾਂ ਵੀ ਨੀਚੇ ਚੱਲ ਕੀ ਰਿਹਾ। ਹੈ ਨਹੀਂ ਬਾਈ ਹੋਰੇ।
ਇੱਧਰ ਆ ਜਾ ਵੀਰ, ਇੱਧਰ ਆ ਜਾ। ਜੋੜੇ ਨਹੀਂ ਦੇਖੀ ਕੁੰਜੇ
ਮਹਾਰਾਜ ਦਾ ਸਰੂਪ ਹੈ ਉੱਥੇ।
ਉਹ ਇੱਧਰ ਆ ਜਾ, ਉੱਪਰ ਨਾ ਜਾਓ।
ਬਾਈ, ਮਹਾਰਾਜ ਸਰੂਪ ਨੀਚੇ।
ਨੀਚੇ ਇੱਧਰ ਸਰੂਪ ਹੈ, ਇੱਧਰ ਆ ਜਾਓ।
ਸਰੂਪ ਆ ਬਾਈ ਨੀਚੇ।
ਇੱਧਰ ਆ ਜਾਓ, ਇੱਧਰ ਆ ਜਾਓ।
ਬਾਈ ਹੁਣੀ ਕਹਿੰਦੇ ਵੀ ਨੀਚੇ ਇੱਕ ਪਰਿਵਾਰ ਰਹਿ ਰਿਹਾ, ਵੀ ਪਰਿਵਾਰ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਇਸ ਸੰਬੰਧੀ? ਕੋਈ ਪ੍ਰਸ਼ਾਸਨ ਤੱਕ ਕੋਈ ਮੈਸੇਜ ਪਹੁੰਚਿਆ ਹੋਵੇ?
ਦੇਣੀ ਹੈ ਜੀ ਹਲੇ ਇਹਦੇ ਸੰਬੰਧ ਦੇ ਵਿੱਚ ਪ੍ਰਸ਼ਾਸਨ ਨਾਲ ਗੱਲਬਾਤ ਕਰੀ ਹੋਈ ਹੈ।
ਹਾਂਜੀ।
ਸਿੰਘ ਨੇ ਫੋਨ ਕਰਤਾ ਹੋਣਾ ਪ੍ਰਸ਼ਾਸਨ ਨੂੰ।
ਠੀਕ ਹੈ।
ਹਾਂਜੀ।
ਤੇ ਪ੍ਰਸ਼ਾਸਨ ਵੀ ਇੱਥੇ ਹੁਣ ਮੌਕੇ ਤੇ ਪਹੁੰਚੂਗਾ?
ਬਿਲਕੁਲ ਜੀ, ਬਿਲਕੁਲ।
ਜਿਹੜੇ ਹੁਣ ਬੇਅਦਬੀ ਹੋ ਰਹੀ ਹੈ, ਮਹਾਰਾਜ ਸਰੂਪ ਇੱਥੇ ਮੌਜੂਦ ਨੇ, ਕਿ ਹੁਣ ਕਿਸੇ ਹੋਰ ਗੁਰੂ ਘਰ ਦੇ ਵਿੱਚ ਪਹੁੰਚਾਏ ਜਾਣਗੇ?
ਬਿਲਕੁਲ ਜੀ, ਬਿਲਕੁਲ। ਜਿਹੜੇ ਹਿਸਾਬ ਨਾਲ ਇੱਥੇ ਮਨਮਤ ਚੱਲ ਰਹੀ ਹੈ, ਉੱਪਰ ਇਹ ਢਗਵੰਜ ਚੱਲ ਰਿਹਾ ਪੀਰਾਂ ਵਾਲਿਆਂ ਦਾ, ਲਾਲਾਂ ਵਾਲਿਆਂ ਦਾ, ਉਹਦੇ ਸੰਬੰਧ ਦੇ ਵਿੱਚ ਫਿਰ ਇਹ ਕਾਰਵਾਈ ਜ਼ਰੂਰੀ ਹੈ।
ਠੀਕ ਹੈ। ਸੋ ਹਾਂਜੀ ਵੀਰ, ਕੀ ਕਹਿਣਾ ਚਾਹੁੰਦੇ ਤੁਸੀਂ?
ਆਹ ਦੇਖੋ, ਇੱਕ ਸਮਾਧ ਟਾਈਪ ਵੀ ਬਣਾਈ ਹੋਈ ਹੈ, ਦੇਖੋ, ਆਹ ਦੇਖੋ। ਆਹ ਦਿਖਾਓ ਜੀ, ਆਹ ਮਹਾਰਾਜ ਦੇ।
ਇਹ ਨਵੀਂ ਬਣ ਰਹੀ ਹੈ ਮੈਨੂੰ ਲੱਗਦਾ ਬਾਈ।
ਹਾਂ, ਨਵੀਂ ਤਿਆਰ ਹੋ ਰਹੀ ਹੈ, ਦੇਖੋ ਤੁਸੀਂ।
ਆਪਾਂ ਬਾਈ ਕੌਣ ਹੈ?
ਮੈਂ ਤਾਂ ਮਿਸਤਰੀ ਹਾਂ ਜੀ।
ਅੱਛਾ, ਮਿਸਤਰੀ ਆ। ਜਿਹੜੇ ਇੱਥੇ ਰਹਿੰਦੇ ਆ ਬਾਬਾ ਜੀ, ਉਹ ਕਿੱਥੇ ਆ?
ਉਹਨਾਂ ਦਾ ਨਹੀਂ ਜੀ ਮੈਨੂੰ ਪਤਾ ਜੀ।
ਅੱਛਾ।
ਕੰਮ ਤੇ ਕਿਹਨੇ ਰੱਖਿਆ ਤੈਨੂੰ ਬਾਈ?
ਹਾਂ ਜੀ।
ਕੰਮ ਤੇ ਕਿਹਨੇ ਰੱਖਿਆ?
ਉਹ ਬਾਬਾ ਜੀ ਨੇ ਰੱਖਿਆ ਸੀ, ਮੈਂ ਤਾਂ ਦਿਹਾੜੀ ਤੇ ਆਇਆ ਜੀ, ਮਿਸਤਰੀ ਬੰਦਾ ਜੀ ਮੈਂ ਤਾਂ। ਆਹ ਫਰਸ਼ ਪਾਉਣ ਆਇਆ ਤਾਂ ਦੋ ਕੁ ਦਿਨਾਂ ਤੋਂ ਆਇਆ।
ਕਿੰਨੇ ਕੁ ਦੇਰ ਹੋ ਗਈ ਇੱਥੋਂ ਨਿਕਲੇ ਨੂੰ ਉਹਨਾਂ ਨੂੰ?
ਇੱਥੋਂ ਹੀ ਸਵੇਰੇ ਤਾਂ ਹੈਗੇ ਤੀ ਜੀ।
ਅੱਛਾ।
ਹਾਂਜੀ।
ਅੱਛਾ, ਆਹ ਦੇਖ ਸਕਦੇ ਹੋ ਬਾਈ ਕਹਿੰਦੇ ਵੀ ਇੱਥੇ ਹੁਣ ਮੌਜੂਦਾ ਸਮਾਧ ਵੀ ਬਣਾਈ ਜਾ ਰਹੀ ਹੈ।
ਰਿਪੇਅਰ ਹੋ ਰਹੀ ਹੈ ਵੀ ਇੱਥੇ ਵੀ।
ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ।
ਗ੍ਰੰਥੀ ਸਿੰਘ ਕਹਿੰਦੇ।
ਅੱਛਾ ਜੀ, ਗੱਲਬਾਤ ਕਰਦੇ ਆ ਗ੍ਰੰਥੀ ਸਿੰਘ। ਗ੍ਰੰਥੀ ਸਿੰਘ ਜੀ, ਬਾਬਾ ਜੀ। ਹਾਂਜੀ, ਆਪਣਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਰੇਸ਼ਮ ਸਿੰਘ ਹੈ ਜੀ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਜੀ ਇੱਥੇ ਸੇਵਾ ਨਿਭਾ ਰਹੇ?
ਮੈਨੂੰ ਹੋ ਗਏ ਜੀ 20-25 ਸਾਲ ਹੋ ਗਏ ਜੀ।
20-25 ਸਾਲ ਹੋ ਗਏ। ਤੇ ਸਰੂਪ ਇੱਥੇ ਸੁਸ਼ੋਭਿਤ ਹੈ?
ਹਾਂਜੀ।
ਤੇ ਜਿਹੜਾ ਕੁਝ ਉੱਪਰ ਚੱਲ ਰਿਹਾ, ਉਹ ਵੀ 20-25 ਸਾਲਾਂ ਚੱਲ ਰਿਹਾ?
ਨਹੀਂ, ਉੱਪਰ ਤਾਂ ਕੁਝ ਨਹੀਂ, ਉਹ ਬੇਟਾ ਸਾਡਾ, ਉਹ ਬਾਬਾ ਸ੍ਰੀ ਚੰਦ ਮਹਾਰਾਜ ਮਾੜਾ ਮੋਟਾ ਕਰਦਾ ਹੈ ਜੀ, ਪਰ ਮੈਂ ਨਹੀਂ ਇੱਧਰ ਨਹੀਂ ਉਹ।
ਤੁਸੀਂ ਅੰਮ੍ਰਿਤ ਛਕਿਆ ਹੈ?
ਹਾਂਜੀ, ਆਪਣੇ ਗੁਰਦੁਆਰਾ ਸਾਹਿਬ ਨਹੀਂ ਅੰਦਰ ਨਹੀਂ ਉਹ ਟੱਚ ਕਰਦਾ ਕੋਈ ਵੀ ਜੀ।
ਹਾਂਜੀ?
ਗੁਰਦੁਆਰਾ ਸਾਹਿਬ ਨਹੀਂ ਅੰਦਰ ਕੋਈ ਇੰਟਰਫੇਅਰ ਕਰਦਾ ਜੀ ਉਹ।
ਨਹੀਂ, ਇਹ ਗੁਰਦੁਆਰਾ ਹੀ ਹੈ, ਫਿਰ ਇੰਟਰਫੇਅਰ ਤਾਂ ਵਿੱਚ ਹੋ ਰਿਹਾ ਨਾ, ਹੋਰ ਹੋ ਕਿੱਥੇ ਰਿਹਾ?
ਨਹੀਂ, ਮੈਂ
ਕਿਹਾ ਉੱਪਰ ਇੱਕੋ ਹੀ ਆ, ਅਲੱਗ ਕਿਵੇਂ ਹੋ ਗਿਆ?
ਨਹੀਂ, ਅਲੱਗ ਕਿਵੇਂ ਜਾਂ ਇਕੱਠਾ ਹੀ ਹੈ?
ਨਹੀਂ, ਮੈਂ ਵੀ ਉਹਦੇ ਨਾਲ ਸਹਿਮਤ ਨਹੀਂ ਹੈਗਾ ਜੀ, ਮੈਂ ਵੀ ਉਹ ਗੱਲ ਨਾਲ।
ਫਿਰ ਤੁਸੀਂ ਰੋਕਦੇ ਕਾਹਤੋਂ?
ਤੁਸੀਂ ਰੋਕਦੇ ਕਾਹਤੋਂ?
ਮੈਂ ਰੋਕਦਾ ਜੀ, ਹੁਣ ਵੀ ਕਿਹਾ ਹੋਇਆ ਉਹਨੂੰ।
ਫਿਰ ਜੇ ਰੋਕਦੇ, ਉੱਪਰ ਕਿਵੇਂ ਬਣਿਆ ਹੋਇਆ ਉਹ?
ਲਾਡੀ ਸਾਹਿਬ ਦੇ ਰੱਖੇ ਬਈ।
ਕੀ ਆ ਉਹ ਉੱਪਰ? ਕੁਛ ਨਹੀਂ, ਕੁਛ ਨਹੀਂ, ਅੰਦਰ ਮਹਾਰਾਜ ਦਾ ਸਰੂਪ ਆ, ਉੱਤੇ ਤੁਸੀਂ ਪਖੰਡ ਕਰਦੇ ਹੋ।
ਬਾਬਾ ਸੁਲਫਾਰਾ ਜੇ ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਗ੍ਰੰਥੀ ਸਿੰਘ ਹੋ, 20-25 ਸਾਲ ਸੰਥਿਆ ਰਹੀ ਹੋਈ ਤੁਸੀਂ?
ਬਿਲਕੁਲ ਲਈ ਹੋਈ ਜੀ, ਮੈਂ ਇਸ ਗੱਲ ਤੇ ਬਿਲਕੁਲ ਹਾਂ, ਮੈਨੂੰ ਕਦੇ ਤੁਸੀਂ ਦੇਖਿਆ ਹੋਵੇ ਉੱਪਰ ਜਾਂ ਕੁਛ, ਮੈਨੂੰ ਤਾਂ ਜੋ ਮਰਜ਼ੀ ਕਹਿ ਸਕਦੇ ਹੋ।
ਤੁਸੀਂ ਹੁਣ ਪੈਂਟ ਕਮੀਜ਼ 'ਚ ਘੁੰਮ ਰਹੇ, ਜਦ ਦੇਖਿਆ ਵੀ ਨਿਹੰਗ ਸਿੰਘ ਫੌਜਾਂ ਉਰੇ ਪਹੁੰਚ ਗਏ, ਜੇ ਚੋਲਾ ਪਾ ਕੇ ਆ ਗਏ ਤੁਸੀਂ।
ਨਹੀਂ, ਮੈਂ ਵੈਸੇ ਘਰ ਹੁਣ ਲੱਗੇ ਸੀ, ਮਿਸਤਰੀਆਂ ਲੱਗੇ ਸੀ।
ਉਹ ਸਮਾਧ ਕਾਹਦੀ ਬਣਦੀ ਪਈ?
ਕਿੱਥੇ ਬੇਟਾ, ਕਿੱਥੇ?
ਅਸੀਂ ਨਹੀਂ ਬਣਾ ਰਹੇ, ਪਹਿਲਾਂ ਹੀ ਬਣੀ ਹੋਈ ਹੈ ਜੀ, ਅਸੀਂ ਤਾਂ
ਉਹ ਤਾਂ ਕਹਿੰਦੇ ਵੀ ਬਾਬਾ ਜੀ ਨੇ ਲਵਾਈ ਹੈ, ਉਹਨਾਂ ਨੇ, ਉਹ ਕਿ ਮਿਸਤਰੀ ਨੇ ਕਿਹਾ।
ਮਿਸਤਰੀ ਲੱਗਿਆ ਕਿ ਆਪ ਹੀ ਲੱਗ ਗਈ ਜਾ ਕੇ?
ਇਹ ਵੀ ਉਹਨੇ ਨੇ ਲਵਾਈ, ਉਹ ਬੇਟੇ ਨੇ ਲਵਾਈ ਹੈ ਜੀ।
ਬੁਲਾਓ ਜੀ, ਕਿੱਥੇ ਹੈ?
ਉਹ ਫੋਨ ਨਹੀਂ ਚੱਕ ਰਹੇ, ਬੁਲਾ ਲਓ।
ਸਰੂਪ ਰੱਖਣ ਦਾ ਕੋਈ ਹੱਕ ਹੈਗਾ ਜੀ, ਮੈਨੂੰ ਐਂ ਦੱਸੋ।
ਮੈਂ ਤਾਂ ਉਧਰ ਇੰਟਰਫੇਅਰ ਕਰਦਾ, ਮੈਨੂੰ ਕਦੇ
ਕੋਈ ਇੱਕ ਹੀ
ਬਾਈ, ਬੇਟਾ ਤੁਹਾਡਾ ਹੈ, ਤੁਸੀਂ ਜੰਮਿਆ ਹੈ ਨਾ, ਤੁਹਾਡੇ ਕੋਲ ਰਹਿੰਦਾ ਹੈ। ਤੁਸੀਂ ਕਹਿੰਦੇ ਤੁਸੀਂ ਇੰਟਰਫੇਅਰ ਨਹੀਂ ਕਰਦੇ।
ਤਾਂ ਬਾਣਾ ਪਾਉਂਦਾ ਵਾ ਨਹੀਂ?
ਬਾਣਾ ਵੀ ਪਾਉਂਦਾ, ਪਰ ਮੈਂ
ਫਿਰ ਉਹ ਉੱਪਰ ਚੌਂਕੀ ਲਾਉਂਦਾ ਵਾ, ਉਹ ਬਾਣੇ ਤੋਂ ਉਲਟ ਨਹੀਂ ਸਿਧਾਂਤਾਂ ਤੋਂ।
ਲਾਉਂਦਾ ਜੀ ਏਦਾਂ ਮੇਰੇ ਸਾਹਮਣੇ ਕਦੇ ਕੁਛ ਨਹੀਂ ਬੀੜੀਆਂ ਪੀਂਦੇ।
ਸਿਗਰਟਾਂ ਬੀੜੀਆਂ ਪੀਤੀਆਂ ਨੇ ਉੱਪਰ।
ਸਾਡੇ ਕੋਲ ਵੀਡੀਓ ਸਬੂਤ ਨੇ ਜੀ, ਸਿਗਰਟਾਂ ਬੀੜੀਆਂ ਪੀਤੀ ਜਾ ਰਹੀਆਂ ਉੱਪਰ।
ਤੁਸੀਂ ਕਹੀ ਜਾਂਦੇ ਇੰਟਰਫੇਅਰ ਨਹੀਂ ਕਰਦੇ, ਇੱਕੋ ਹੀ ਗੁਰੂ ਘਰ ਦੇ ਵਿੱਚ ਹੀ ਇਹ ਸਾਰਾ ਕੁਝ ਹੁੰਦਾ, ਤੁਸੀਂ ਕਹਿੰਦੇ ਇੰਟਰਫੇਅਰ ਨਹੀਂ ਕਰਦੇ।
ਨਹੀਂ, ਮੈਂ ਇੱਥੇ ਨਹੀਂ ਆਉਣ ਦਿੰਦਾ ਜੀ ਉਹਨੂੰ ਬਿਲਕੁਲ ਆਪਣੇ ਕੋਲ।
ਬੁਲਾਓ ਜੀ ਉਹਨੂੰ, ਕਿੱਥੇ ਆ ਉਹ? ਤੁਹਾਨੂੰ ਵੀ
ਜਾਣਾ ਜੀ।
ਤੁਸੀਂ ਇੱਕ ਵਾਰੀ ਉੱਪਰ ਚਲੋ ਤੁਸੀਂ, ਤੁਹਾਨੂੰ ਪਤਾ ਉੱਪਰ?
ਮੈਨੂੰ ਆਪ ਨਹੀਂ, ਮੈਂ ਸਹਿਮਤ ਨਹੀਂ ਹੈਗਾ ਉਹ ਗੱਲ ਨਾਲ।
ਤੁਸੀਂ ਦੇਖੀ ਉੱਪਰ ਜਗ੍ਹਾ?
ਫਿਰ ਤੁਸੀਂ ਰੋਕਦੇ ਕਾਹਤੋਂ ਨਹੀਂ?
ਮੈਂ ਰੋਕਦਾ ਹੀ ਨਹੀਂ।
ਤੁਸੀਂ ਕਿਹੜੀ ਗੱਲ ਨਾਲ ਸਹਿਮਤ ਹੋ?
ਮੈਂ ਮਹਾਰਾਜ ਨਾਲ ਹੀ।
ਬਈ ਮਹਾਰਾਜ ਇੱਥੋਂ ਚਲੇ
ਇਸ ਤੋਂ ਬਿਨਾਂ ਕੁਛ ਨਹੀਂ ਹੈਗਾ, ਜੋ ਮਰਜ਼ੀ ਕੋਈ ਕਰੀ ਜਾਵੇ।
ਤਾਂ ਬਈ ਮਹਾਰਾਜ ਇੱਥੋਂ ਹੁਣ ਬਈ ਨਹੀਂ ਬੈਠ ਸਕਦੇ, ਇੱਥੋਂ ਚਲੇ ਜਾਣ, ਚੰਗੀ ਗੱਲ ਆ।
ਨਹੀਂ, ਮਹਾਰਾਜ ਤੋਂ ਬਿਨਾਂ ਅਸੀਂ ਕਿਹੜੇ ਕੰਮ ਦੇ ਆ ਜੀ?
ਜੇ ਮਹਾਰਾਜ, ਫਿਰ ਇੱਕੋ ਚੀਜ਼ ਰੱਖੋ ਨਾ, ਜਾਂ ਤਾਂ ਗੁਰੂ ਸਾਹਿਬ ਰੱਖੋ ਜਾਂ ਫਿਰ ਉਹ ਰੱਖੋ।
ਮੈਂ ਇੱਕੋ ਹੀ ਰੱਖੀ ਹੋਈ ਜੀ, ਮੇਰਾ ਇੱਕੋ ਹੀ ਹੈ। ਮੇਰੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਹਨਾ?
ਇੱਕ ਮਿੰਟ ਪਹਿਲਾਂ ਗੱਲ ਸੁਣੋ ਜੀ।
ਹਾਂਜੀ।
ਬੇਟਾ ਨਾ ਮੇਰਾ ਪਹਿਲਾਂ ਗਲਤ ਸੰਗਤ 'ਚ ਪੈ ਗਿਆ ਸੀ, ਉਹਨੇ ਵਾਲ ਵੀ ਆਪਣੇ ਉਹ ਕਰਤੇ ਸੀ। ਫਿਰ ਮੈਂ ਕੋਸ਼ਿਸ਼ ਕਰੀ ਉਹਨੂੰ ਸਮਝਾਵਾਂ, ਠੀਕ ਨਹੀਂ, ਜੇ ਬੱਚਾ ਪਰੇ ਚਲਾ ਗਿਆ ਹਨਾ, ਸਾਡਾ ਫਰਜ਼ ਬਣਦਾ ਉਹਨੂੰ ਲਿਆਉਣ ਦਾ। ਫਿਰ ਉਹਨੂੰ ਲਿਆਂਦਾ ਜੀ, ਉਹਨੂੰ ਦੁਬਾਰਾ ਦਾੜ੍ਹੀ ਕੇਸ ਰੱਖ ਲਈ, ਹੁਣ ਬਾਣਾ ਵੀ ਲੱਗ ਗਿਆ ਪਾਉਣ ਦੀ। ਇਹ ਜਿਹੜਾ ਹੈਗਾ
ਹੋਰ ਵੀ ਬੇਅਦਬੀ ਹੈ, ਬਾਣਾ ਪਾ ਕੇ ਉਹ ਇਦਾਂ ਦੇ ਕੰਮ ਕਰਦਾ ਉੱਪਰ।
ਆਹ ਜਿਹੜਾ ਹੋਰ ਵੀ ਹੈਗਾ, ਉਹ ਸਾਰੇ ਹੀ ਉਹਨੂੰ ਮੈਂ ਕਿਹਾ ਹੋਇਆ, ਮੈਂ ਕਿਹਾ ਹੌਲੀ ਹੌਲੀ ਸਾਰੇ ਭਈਏ ਮਹਾਰਾਜ ਤੋਂ
ਹੌਲੀ ਹੌਲੀ ਦਾ ਕੀ ਮਤਲਬ? ਤੁਸੀਂ ਸਰੂਪ
ਭਾਈ, ਤੁਸੀਂ ਬਾਪ ਹੋ, ਦੋ ਥੱਪੜ ਮਾਰੋ ਅਗਲੇ ਦੇ ਕੰਨ 'ਤੇ, ਅਗਲਾ ਤਾਂ 2 ਮਿੰਟ ਮਾ ਲੋਟ ਹੋ ਜਾਊਗਾ।
ਮਾਰਦਾ ਜੀ ਮੈਂ।
ਕਿਉਂਕਿ ਉਹ ਤੁਹਾਡਾ ਬਾਪ ਹੈ ਤੇ ਤੁਹਾਡੇ ਸਿਰ 'ਤੇ ਚੜ੍ਹ ਰਿਹਾ। ਮਹਾਰਾਜ ਦੀ ਬੇਅਦਬੀ ਹੋ ਰਹੀ ਹੋਵੇ, ਤੁਹਾਨੂੰ ਸ਼ਰਮ ਨਹੀਂ ਹੈਗੀ ਭੋਰਾ? ਗੁਰੂ ਘਰ ਦੇ ਵਜ਼ੀਰ ਹੋ ਤੁਸੀਂ।
ਸੁਣੋ ਇੱਕ ਮਿੰਟ, ਬੇਨਤੀ ਸੁਣੋ। ਪਤਾ ਬੇਨਤੀ, ਬਾਬਾ ਜੀ, ਬੇਨਤੀ ਸੁਣੋ ਇੱਕ ਮਿੰਟ।
ਤੁਸੀਂ ਦੇਖਿਆ ਹੋਵੇ ਕੁਛ।
ਜੇ ਤੁਸੀਂ
ਤੁਸੀਂ ਰੋਕ ਤਾਂ, ਜੇ ਤੁਸੀਂ ਸਿਆਣੇ ਹੁੰਦੇ, ਰੋਕ ਤਾਂ ਸਕਦੇ ਤੇ ਉਹਨੂੰ।
ਮੇਰੀ ਬੇਨਤੀ ਸੁਣੋ ਇੱਕ ਮਿੰਟ, ਇੱਕ ਮਿੰਟ ਬੇਨਤੀ ਸੁਣੋ ਭਾਈ ਸਾਹਿਬ ਜੀ, ਗੱਲ ਸੁਣੋ। ਦੋ ਚੀਜ਼ਾਂ ਇੱਕ ਜਗ੍ਹਾ ਨਹੀਂ ਸੋਭਦੀਆਂ, ਜਾਂ ਤੇ ਗੁਰੂ ਸਾਹਿਬ ਦਾ ਸਰੂਪ ਰੱਖੋ।
ਉਹ ਹੈ ਵੀ ਕੁਛ ਨਹੀਂ ਜੀ, ਸਾਡੇ ਮਹਾਰਾਜ ਸਾਹਮਣੇ ਕੀ ਆ ਉਹ?
ਫਿਰ ਉਹੀ ਕਹਿੰਦੇ, ਫਿਰ ਉਹ ਚੱਕ ਕੇ ਪਾਸੇ ਕਰੋ ਉਹਨੂੰ।
ਇਹ ਬਸੀ ਪਠਾਣਾਂ ਦੀ ਕੋਈ ਕਮੇਟੀ ਬਣੀ ਹੋਈ ਹੈ, ਕੋਈ ਮਹੱਲੇ ਦੀ ਕਮੇਟੀ ਹੈ, ਕੋਈ ਸਥਾਨ ਬਣਿਆ, ਗੁਰਦੁਆਰਾ ਬਣਿਆ ਹੈ?
ਲੋਕਲ ਹੈ ਜੀ, ਮਹਾਂਪੁਰਸ਼ਾਂ ਦੇ ਨਾਮ ਤੇ ਬਣਿਆ।
ਕਿਹੜੇ ਮਹਾਂਪੁਰਸ਼ਾਂ ਦੇ ਨਾਮ ਤੇ?
ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ।
ਅੱਛਾ, ਉਹਨਾਂ ਦੇ ਸੰਪਰਕ ਵਿੱਚ ਹੈਗਾ?
ਹਾਂ, ਜਿੱਦਾਂ ਮੈਂ ਉੱਥੇ ਰਹਿ ਕੇ ਆਇਆ ਜੀ ਪਹਿਲਾਂ ਜਿੱਦਾਂ।
ਤੁਸੀਂ ਆਪ ਬਣਾਇਆ ਮਤਲਬ ਕਿ ਸਥਾਨ ਉਰੇ?
ਹਾਂਜੀ।
ਮਤਲਬ ਕਿ ਬਸੀ ਪਠਾਣਾਂ ਨਾਲ ਕੋਈ ਤੁਹਾਡਾ ਸੰਬੰਧ ਨਹੀਂ ਉਰੇ ਕਮੇਟੀ ਦਾ ਲੋਕਾਂ ਨਾਲ?
ਆਈ ਮਹਾਰਾਜ ਦਾ।
ਆਪ ਲੈ ਕੇ ਆਏ ਕਹਿੰਦੇ, ਦੇਖੋ।
ਤੁਸੀਂ ਮਹਾਰਾਜ ਦਾ
ਕਹਿੰਦੇ ਰਾੜਾ ਸਾਹਿਬ ਅਸੀਂ ਸੇਵਾ ਕਰਦੇ ਰਹੇ, ਪਰ ਆਪ ਅਸੀਂ ਸਥਾਨ ਬਣਾਇਆ, ਗੁਰਦੁਆਰਾ ਬਣਾਇਆ। ਮਤਲਬ ਕਿ ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਪੈਸਾ ਇਕੱਠਾ ਕਰ ਰਹੇ ਹੋ, ਉੱਪਰ ਧੰਦਾ ਬਣਾਇਆ ਹੈ ਤੁਸੀਂ ਇਹ।
ਕਿਉਂ ਬਣਾਇਆ ਹੋਇਆ ਜੀ? ਕੋਈ ਕਰ ਲੂਗਾ, ਮੇਰੇ ਸਾਹਮਣੇ ਕੋਈ ਨਹੀਂ ਆਉਂਦਾ ਏਦਾਂ ਜੋ।
ਉੱਥੇ ਹੀ ਲਾਉਂਦੇ ਆ, ਸਾਡੇ ਕੋਲ ਵੀਡੀਓ ਨੇ, ਪ੍ਰੂਫ ਨੇ ਸਾਡੇ ਕੋਲੇ।
ਉਹ ਕਿਵੇਂ ਆ ਗਈਆਂ? ਉਹ ਅਸੀਂ ਝੂਠੀਆਂ ਤਾਂ ਬਣਾਈਆਂ ਨਹੀਂ, ਤੁਹਾਡੀ ਜਗ੍ਹਾ ਤੇ ਪ੍ਰੂਫ ਵੀਡੀਓ ਨੇ ਸਾਡੇ ਕੋਲ, ਚੌਂਕੀਆਂ ਲੱਗਦੀਆਂ ਉੱਪਰ।
ਮੈਂ ਹੈਗਾ ਜੀ ਵਿੱਚ?
ਤੁਹਾਡਾ ਬੇਟਾ ਤਾਂ ਹੈਗਾ ਗੁਰੂ ਤੁਸੀਂ ਤੁਸੀਂ ਛੱਡੋ, ਤੁਸੀਂ ਛੱਡੋ, ਤੁਹਾਡਾ ਬੇਟਾ ਤੁਸੀਂ ਛੱਡੋ, ਤੁਸੀਂ ਗੁਰਸਿੱਖ ਹੈਗੇ ਹੋ ਨਾ, ਗੁਰੂ ਦੇ ਵਜ਼ੀਰ ਹੋ, ਇੱਥੇ ਗੁਰੂ ਮਹਾਰਾਜ ਦਾ ਸਰੂਪ ਹੈਗਾ ਨਾ, ਫਿਰ ਉੱਧਰ ਇਹ ਕੰਮ ਛੱਡੋ, ਤੁਹਾਡਾ ਬੇਟਾ ਚਾਹੇ ਕੋਈ ਬਗਾਨਾ, ਇਹ ਕੰਮ ਉੱਪਰ ਕਿਵੇਂ ਹੁੰਦਾ?
ਮੈਂ ਆਪ ਨਹੀਂ ਚਾਹੁੰਦਾ, ਮੈਂ ਤੁਹਾਡੇ ਨਾਲ ਗੱਲ ਦੇ। ਤੁਹਾਡੇ ਨਾਲ ਹੈ।
ਹੁਣ ਤੁਸੀਂ ਝੂਠ ਬੋਲਦੇ ਆ।
ਹੁਣ ਤੇ ਬਹਿਰੂਪੀਏ ਆ ਗਏ ਸਿੱਖਾਂ 'ਚ। ਆ ਇੱਕ ਨਿਹੰਗ ਬਾਣਾ ਵਾਲਾ ਤੁਰਿਆ ਫਿਰਦਾ ਹੈ, ਉਹ ਤੇ ਨਿਹੰਗ ਸਿੰਘਾਂ ਨੂੰ ਐਕਸ਼ਨ ਲੈਣਾ ਚਾਹੀਦਾ ਉੱਤੇ। ਆ ਲਾਈਵ ਸੁਣ ਰਹੇ ਹੋ ਤੁਸੀਂ, ਮੈਂ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ, ਨਾ ਕਰਿਓ। ਉਹ ਬਾਣਾ ਖਾਲਸੇ ਵਾਲਾ ਪਾ ਕੇ ਤੇ ਹੋਰ ਹੀ ਇਹਨੂੰ ਕਹਿੰਦੇ ਨੇ ਜਿਵੇਂ ਦੁੱਧ ਤੇ ਪਾਣੀ, ਦੁੱਧ ਪਾਣੀ ਕਹਿੰਦਾ ਦੁੱਧ ਨੂੰ, ਪਾਣੀ ਕਹਿੰਦਾ ਦੁੱਧ ਨੂੰ, ਮੈਨੂੰ ਆਪਣੇ ਵਿੱਚ ਰਲਾ ਲਾ, ਤੇਰੀ ਵੀ ਤੇਰੇ ਜਿੰਨੀ ਕੀਮਤ ਮੇਰੀ ਵੀ ਪੈ ਜੂ। ਅੱਗਿਓਂ ਦੁੱਧ ਆਂਦਾ, ਨਾ ਬਈ, ਤੈਨੂੰ ਆਪਣੇ ਵਿੱਚ ਰਲਾ ਲਿਆ ਤੇ ਨੁਕਸਾਨ ਕਿਹਦਾ ਹੋਣਾ? ਮੇਰਾ। ਕਿਵੇਂ ਭਲਾ? 10 ਲੀਟਰ ਦੁੱਧ ਵਿੱਚ 5 ਲੀਟਰ ਪਾਣੀ ਰਲਾ ਦਿਓ, ਵੇਚਣ ਲੱਗ ਪਿਓ, ਤੇ ਬਾਅਦ ਵਿੱਚ ਕੀ ਲੋਕਾਂ ਕਹਿਣਾ? ਇਹਨੇ ਦੁੱਧ ਵਿੱਚ ਪਾਣੀ ਪਾਇਆ। ਕਿਸੇ ਨੇ ਨਹੀਂ ਕਹਿਣਾ ਪਾਣੀ ਵਿੱਚ ਦੁੱਧ ਪਾਇਆ। ਅੱਜ ਪ੍ਰੋਬਲਮ ਕੀ ਹੈ? ਸਿੱਖੀ ਵਿਚਾਰਧਾਰਾ ਪਿਓਰ ਦੁੱਧ ਸੀ, ਅੱਜ ਪਾਣੀ ਦੀ ਤਰ੍ਹਾਂ ਚ ਮਿਕਸ ਕੀਤਾ ਜਾ ਰਿਹਾ। ਅਗਲੇ ਨੂੰ ਪਤਾ ਕਿ ਮੈਂ ਜੇ ਪਖੰਡ ਕਰਨੇ, ਦਮਾਲਾ ਲਾਹ ਕੇ, ਕਲੀਨ ਸ਼ੇਵ ਹੋ ਕੇ ਵੀ ਇਦਾਂ ਦੇ ਪਖੰਡ ਕਰਾਂ, ਉਦੋਂ ਦੁੱਧ ਦੀ ਬਦਨਾਮੀ ਨਹੀਂ ਹੋਣੀ, ਪਰ ਮੈਂ ਰੂਪ ਇਹਨਾਂ ਦਾ ਧਾਰ ਕੇ ਜਦੋਂ ਪਖੰਡ ਕਰਦਾ, ਉਦੋਂ ਬਦਨਾਮੀ ਹੋਣੀ। ਲੋਕਾਂ ਕਹਿਣਾ, ਵੇਖੋ ਜੀ, ਇਹ ਦੁੱਧ ਵਿੱਚ ਪਾਣੀ ਪਾਈ ਫਿਰਦਾ। ਸਿੱਖੀ ਵਿਚਾਰਧਾਰਾ ਪਿਓਰ ਦੁੱਧ ਸੀ। ਇਹ ਤਾਂ ਜਥੇਬੰਦੀਆਂ ਨੂੰ ਬਿਆਨ ਦੇਣਾ ਚਾਹੀਦਾ, ਇਹ ਬਹਿਰੂਪੀਆ ਸਾਡਾ ਸਿੱਖੀ ਦਾ ਹਿੱਸਾ ਨਹੀਂ ਹੈਗਾ।
ਗੋਲੀ ਜਿਹਨੂੰ ਕਹਿੰਦੇ ਆ, ਇਹ ਇਹਦੇ ਕੋਲ ਕਿਵੇਂ ਪਹੁੰਚ ਗਿਆ? ਇਹ ਵੀ ਦੇਖੋ, ਇੱਥੇ ਦੇਖੋ ਬਾਈ, ਤਲਾਸ਼ੀ ਕਰੋ, ਇੱਥੇ ਅਸਲਾ ਵੀ ਪਿਆ ਹੋਊਗਾ।
ਕੁਛ ਨਾ ਕੁਛ ਤਾਂ ਹੋ ਸਕਦਾ ਉਰੇ।
ਪੂਟੀ ਫੋਲੋ ਇਹਦੀ, ਅਸਲਾ ਵੀ ਹੋਊਗਾ ਇਹ। ਆਹ ਲਾਈਵ ਰੱਖਿਓ ਤੁਸੀਂ ਵੀਰ, ਕੱਲ੍ਹ ਨੂੰ ਪ੍ਰਸ਼ਾਸਨ।
ਤੁਸੀਂ ਉੱਪਰ?
ਹਾਂਜੀ।
ਕੀ ਕੰਮ ਕਰਦੇ?
ਮੈਂ ਆਪਣਾ ਪਰਸਨਲ ਬਣਾਇਆ ਹੋਇਆ, ਆਪਣੀ ਬੈਠਕ ਵਾਸਤੇ ਰੱਖਿਆ।
ਪਰਸਨਲ ਦੇ ਵਿੱਚ ਦਾਰੂ ਦੀ ਬੋਤਲਾਂ, ਬੀੜੀਆਂ।
ਕੋਈ ਬੀੜੀਆਂ ਨਹੀਂ, ਕੋਈ ਗੱਲ ਨਹੀਂ।
ਆ ਜਾ ਬਾਈ, ਉੱਪਰ ਆ ਜਾ। ਉੱਠ, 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 ਉੱਪਰ ਚੱਲੀਏ। ਉੱਠ। ਤੁਸੀਂ ਬਾਬਾ ਜੀ, ਸਿੰਘ ਸਾਹਿਬ, ਬਾਬਾ ਜੀ ਕੌਣ?
ਬੰਦਿਆਂ ਵਾਂਗੂ ਚੱਲ।
ਮੈਂ ਤਾਂ ਵੀਰ ਜੀ ਦਵਾਈ ਲੈਣ ਆਇਆ ਸੀ।
ਤੁਹਾਨੂੰ ਦੱਸੀਏ ਪਹਿਲਾਂ।
ਤੁਸੀਂ ਵੀ ਬਾਬਾ ਜੀ ਜਾਓ ਫਿਰ, ਅਸੀਂ ਗੱਲਬਾਤ ਕਰਨੀ, ਤੁਸੀਂ ਜਾਓ।
ਜਗਰੂਪ ਸਿੰਘ।
ਹੁਣ ਤੁਸੀਂ ਫੋਟੋ ਦੇ ਵਿੱਚ ਨਾਲ ਸ਼ਾਇਦ ਉੱਪਰ।
ਇਹਨੂੰ ਦਿਖਾਈਏ ਉੱਤੇ ਸਮਾਨ ਕੀ ਆ।
ਪਹਿਲਾਂ ਆ ਜਾਓ, ਆ ਜਾਓ, ਤੁਹਾਨੂੰ ਸਮਾਨ ਦਿਖਾਈਏ।
ਸਮਾਨ ਦਿਖਾਈਏ, ਤੂੰ ਗੱਲਾਂ ਕਰਦਾ।
ਉੱਪਰ ਚੱਲ। ਉੱਪਰ ਚੱਲ, ਉੱਪਰ ਚੱਲ। ਨਹੀਂ, ਉੱਪਰ ਚੱਲ, ਉੱਪਰ ਚੱਲ।
ਓ ਯਾਰ ਬਈ, ਕੱਪੜੇ ਨਾ ਆਵੇ।
ਉੱਪਰ ਚੱਲ, ਉੱਪਰ ਚੱਲ। ਉੱਪਰ ਚੱਲ, ਉੱਪਰ।
ਨਹੀਂ, ਕੋਈ ਨਾ, ਕੋਈ ਨਾ ਮਾਤਾ। ਨਹੀਂ, ਕੋਈ ਨਾ, ਕੋਈ ਨਾ ਮਾਤਾ ਜੀ।
ਉੱਪਰ ਚੱਲ। ਬਾਈ ਯਾਰ, ਤੂੰ ਚੰਗਾ ਭਲਾ ਗਿਆਨੀ, ਦਾੜ੍ਹਾ ਦੇ ਪ੍ਰਕਾਸ਼।
ਵੀਰੇ, ਸਾਰਾ ਕੁਝ ਰੱਖਿਆ ਮੈਂ, ਕੁਝ ਵੀਰੇ, ਨਹੀਂ ਪੀਂਦਾ ਮੈਂ ਕੋਈ ਦਾਰੂ ਨਹੀਂ ਪੀਂਦਾ।
ਨਹੀਂ, ਫਿਰ ਦਾਰੂ ਪੀਊਂਗਾ ਯਾਰ ਤੂੰ ਅੰਦਰ? ਹੈਂ, ਬੀੜੀਆਂ ਕਿੱਥੋਂ ਆਈਆਂ?
ਯਾਰ ਵੀਰੇ, ਇਹ ਨਾ ਵੀਰੇ, ਐਵੇਂ ਕੱਟ ਯਾਰ ਵੀਰੇ।
ਬਾਈ, ਦਾਰੂਆਂ, ਬੀੜੀਆਂ।
ਓ ਯਾਰ, ਮਾਰਦਾ ਕਾਹਤੇ?
ਬਾਈ, ਮਾਰਨਾ ਨਹੀਂ, ਪ੍ਰਸ਼ਾਸਨ ਦੇਖੂਗਾ।
ਮਾਰਦਾ ਕਾਹਤੇ ਆ?
ਮਾਰਨਾ ਨਹੀਂ ਬਾਈ, ਪ੍ਰਸ਼ਾਸਨ ਦੇਖੂਗਾ।
ਤੇਰਾ ਆਹ ਕੀ ਆ?
ਬਾਈ ਜੀ।
ਆਹ ਕੀ ਆ ਬਾਈ?
ਆਹ ਦੱਸ ਕੀ ਆ?
ਆਹ ਕੀ ਆ ਬਾਈ? ਇੱਥੇ ਬਹਿ ਜਾ।
ਕੀ ਆ?
ਸਾਲਿਆ ਤੂੰ ਹੈਗਾ ਚੀਜ਼।
ਨਿਗਾਹ ਦੀ ਐਨਕਾਂ ਬਾਬਾ ਜੀ।
ਤੈਨੂੰ ਦੱਸਦਾ, ਤੈਨੂੰ ਪਤਾ ਮੈਂ। ਆ ਸੱਟ ਆ ਕੇ।
ਆਹ ਕੀ ਚੀਜ਼ ਆ?
ਕਿਆ ਤੇਰੇ ਘਰ ਤੇ? ਆਹ ਕਿਆ ਹੈ?
ਇੱਕ ਮਿੰਟ ਬਾਈ, ਪਿਆਰ, ਬਾਬਾ ਜੀ ਪਿਆਰ ਨਾਲ। ਬਾਬਾ ਜੀ ਲੜਨਾ ਨਹੀਂ, ਬਾਬਾ ਜੀ ਪ੍ਰਸ਼ਾਸਨ ਆ।
ਮਾਰਦੇ ਆ ਤੁਸੀਂ।
ਥੱਪੜ ਤੇਰੇ ਗੋਡੇ ਬੰਨ੍ਹਣੇ ਅਸੀਂ।
ਆਹ ਕੀ ਆ, ਆਹ ਕੀ ਆ, ਤੂੰ ਦੱਸ, ਆਹ
ਆਹ ਦੱਸ ਦੇ ਬਾਈ, ਆਹ ਦੱਸ ਕੀ ਹੈ?
ਗਰਦਨ ਵੱਢਣੀ।
ਆਹ ਜਿਹੜਾ ਇੰਨਾ ਸਮਾਨ ਪਿਆ, ਦੱਸ।
ਮੈਂ ਕੁਛ ਵੀ ਇਹੋ ਜਿਹਾ ਖਾਂਦਾ ਪੀਂਦਾ ਨਹੀਂ ਬਈ।
ਉਹ ਇਹਨੂੰ ਕੌਣ ਪੀਂਦਾ? ਉਹ ਇਹਨੂੰ ਕੌਣ ਪੀਂਦਾ? ਤੇਰੇ ਘਰ 'ਚ ਪਈਆਂ, ਤੇਰੇ ਗੱਦੀ ਹੇਠਾਂ ਪਈਆਂ ਇਹਨਾਂ ਤੋਂ।
ਬਾਬਾ ਜੀ, ਜੇਬਾਂ ਚੈੱਕ ਕਰ ਲਓ, ਸਾਰਾ ਕੁਝ ਚੈੱਕ ਕਰ ਲਓ।
ਉਹ ਆ ਕਿਆ ਪਿਆ ਹੈ?
ਬਾਈ ਜੀ।
ਆਹ ਕੀ ਹੈ ਦੱਸ?
ਦੱਸ ਤਾਂ ਸਹੀ ਕੌਣ ਪੀਂਦਾ ਵਾ?
ਫੋਟੋ ਕਿੱਥੋਂ ਆ ਗਈਆਂ?
ਆਹ ਫੋਟੋ ਕਿੱਥੋਂ ਆਈ ਆ?
ਬਾਈ ਜੀ, ਮੈਂ ਆਪ ਬਣਵਾਈ ਆ, ਆਪ ਮੈਂ।
ਵਿਆਹ ਕੀ ਚੱਲ ਰਿਹਾ?
ਆ ਕਿੱਥੋਂ ਆ ਗਿਆ?
ਵੀਰ ਜੀ।
ਵਿਆਹ ਕਿੱਥੋਂ ਚੱਲ ਰਿਹਾ?
ਆਹ ਲੀਟਰ ਪਿਆ ਅੱਗ ਲਾਉਣ ਵਾਲਾ। ਆ ਪਿਆ ਦੇਖ।
ਦੱਸ, ਅਸੀਂ ਰਹਿੰਦੀ ਆ। ਉਹ ਦੇਖ ਥੱਲੇ, ਰਜਾਈ ਥੱਲੇ ਦੇਖ।
ਜੇ ਜਗ੍ਹਾ
ਆ ਦੇ ਪੀ ਪੀ ਕੇ ਗੁੱਲ ਪਾਈਆਂ ਦੇਖ ਬੀੜੀਆਂ ਦੇ ਸਿਗਰਟਾਂ ਦੇ।
ਤੇਰੇ ਬਾਪ ਨੇ ਆਪ ਕਿਹਾ ਵੀ ਤੂੰ ਪੀਂਦਾ, ਤੂੰ ਸਾਰਾ ਕੁਝ ਕਰਦਾ।
ਬਾਈ ਜੀ, ਬਾਈ ਜੀ, ਮੈਂ ਪਹਿਲਾਂ ਕਰਦਾ ਸੀ, ਹੁਣ ਕੁਛ ਵੀ ਨਹੀਂ ਕਰਦਾ।
ਉਹਨੇ ਮੰਨਿਆ।
ਇਹ ਬਾਈ ਜੀ, ਮੈਂ ਸਾਰਾ ਕੁਝ ਛੱਡ ਰਿਹਾ, ਮੈਂ ਬਾਣੇ ਸਵਾਏ ਆ।
ਜੇ ਤੂੰ ਛੱਡਿਆ ਹੁੰਦਾ, ਬਾਹਰ ਜਿੰਦਾ ਲਾਇਆ ਹੁੰਦਾ।
ਬਾਈ ਜੀ, ਮੈਂ ਜਿੰਦਾ ਨਹੀਂ ਲਾਇਆ, ਮੈਂ ਕਾਹਤੇ ਨਹੀਂ ਲਾਇਆ? ਮੈਂ ਸਾਰਾ ਕੁਝ ਛੱਡਿਆ ਹੋਇਆ। ਮੈਂ ਬਾਣੇ ਸਵਾਏ ਆ, ਮੈਂ ਨਿਹੰਗ ਸਿੰਘ ਸੱਜ ਰਿਹਾ ਵਾਂ, ਠੀਕ ਆ, ਦੇਖ ਲਓ।
ਪਹਿਲਾਂ ਵੀ ਸਜਿਆ ਉਹਦਾ ਨਿਹੰਗ ਸਿੰਘ?
ਨਹੀਂ ਵੀਰ ਜੀ, ਮੈਂ ਹੁਣ ਸੱਜਿਆ ਵਾ।
ਆਹ ਫੋਟੋ ਕਿਹਦੀ ਆ?
ਨਾ।
ਪਰ ਆਹ ਫੋਟੋ ਕਿਹਦੀ ਆ?
ਆ ਮੈਂ ਵੀਰ ਜੀ ਇਹ ਛੱਡਿਆ ਹੋਇਆ ਸਾਰਾ।
ਕਕਾਰ ਕਿੱਥੇ ਹੈ? ਸ੍ਰੀ ਸਾਹਿਬ ਕਿੱਥੇ ਹੈ? ਸ੍ਰੀ ਸਾਹਿਬ, ਸ੍ਰੀ ਸਾਹਿਬ ਦਿਖਾ। ਸ੍ਰੀ ਸਾਹਿਬ ਕਿੱਥੇ ਹੈ?
ਦਿਖਾ ਦੇ। ਕਿਆ ਪਾਇਆ ਹੇਠਾਂ? ਖੋਲ ਹੇਠਾਂ ਫਿਰ।
ਸ੍ਰੀ ਸਾਹਿਬ ਕਿੱਥੇ? ਸ੍ਰੀ ਸਾਹਿਬ ਤਾਂ ਹੈ ਨਹੀਂ।
ਸਾਲਿਆ ਕਿਆ ਪਾਇਆ? ਮੈਂ ਕੁੜੀ ਚੋਦ ਦਾ ਕਿਆ?
ਆਹ ਚਾਨਾ ਬਾਈ।
ਕਿਆ ਖੋਲ?
ਆਹ ਚਾਨਾ ਬਾਈ ਫਿਰਦਾ।
ਆ ਕਿਆ?
ਇੱਧਰ ਨੂੰ ਹੋ ਜਾਓ
ਵੀਰੇ। ਕਿਆ ਇਹ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਮੈਂ ਕੋਈ ਗਲਤੀ ਇਹੋ ਜਿਹੀ ਕਰਦਾ ਨਹੀਂ, ਨਾ ਮੈਨੂੰ ਲੋੜ ਹੈ ਵੀਰੇ। ਮੈਨੂੰ ਤੁਹਾਡੇ ਵਾਲਾ
ਕਿੰਨੀ ਦੇਰ ਤੋਂ ਗਲਤੀ ਕਰ ਰਹੇ ਹੈ?
ਵੀਰ ਜੀ, ਇਹ ਮੈਂ
ਤਾਂ ਤੇਰੇ ਹੁਣ ਦੇ ਪਏ ਆ ਇਹ 4 ਦਿਨ ਦੇ। ਹਾਂ। ਹੁਣ ਦੇ ਪਏ ਆ ਇਹ।
ਉਹ ਕੋਈ ਨੀ, ਇਹਨਾਂ ਨੇ ਗੱਲ ਕਹਿਤੀ ਨਾ, ਹੁਣ ਗਾਹਾਂ ਨੂੰ ਨਹੀਂ ਕਰੂਗਾ ਇਹ।
ਵੀਰ ਜੀ, ਇਹੋ ਜਿਹੀ ਕੋਈ ਗਲਤੀ ਨਹੀਂ ਹੋਊਗੀ ਅੱਜ ਤੋਂ ਬਾਅਦ। ਨਾ ਮੈਂ ਬਾਬਾ ਜੀ।
ਮਾਤਾ ਜੀ।
ਉਹ ਨਾ ਤੂੰ ਸਾਡੀ
ਉਹ ਦੇਖੋ ਬਾਬਾ ਜੀ।
ਬਾਕੀ ਬਾਤ
ਮੈਂ ਦੇਖੋ, ਉਹ ਦੇਖੋ ਬਾਬਾ ਜੀ, ਮੈਂ ਹੁਣੇ ਥੋੜੇ ਟਾਈਮ ਤੋਂ ਤੁਹਾਡੇ ਵਾਲੇ ਰਸਤੇ ਤੇ ਚੱਲਿਆ ਬਾਬਾ ਜੀ।
ਬਾਈ, ਪ੍ਰਸ਼ਾਸਨ ਕਿੱਥੇ ਪਹੁੰਚਿਆ ਅੱਜ ਗੁਰੂ ਭਾਈ?
ਕਿਉਂ ਨਹੀਂ ਸੁੱਟਿਆ ਫਿਰ ਇਹ ਗੰਦ, ਕਿਉਂ ਨਹੀਂ ਚੱਕਿਆ?
ਬਾਬਾ ਜੀ, ਅਸੀਂ ਨਾ ਕਿੰਨਾ ਤਿਆਰੀ ਕਰਦੇ ਪਏ ਸੀ, ਸਾਰੇ ਸਫਾਈ ਕਰਦੇ ਵੀ ਅੱਜ ਕਮਰੇ 'ਚ ਵੀ ਇੱਕ ਰੰਗ ਆਉਣਾ ਸੀ।
ਗੰਦ ਕਿਉਂ ਨਹੀਂ ਚੱਕਿਆ? ਫੋਟੋਆਂ ਕਿਉਂ ਨਹੀਂ ਚੱਕੀਆਂ ਸਾਰੀਆਂ ਲਾਡੀ ਲੂਡੀ ਸਾਡੇ ਕਿਸੇ ਸਿੰਘਾਂ ਤੋਂ? ਤੇ ਕਰਮਕਾਂਡ ਕਿਉਂ ਕਰਦਾ ਫਿਰ ਤੂੰ?
ਬਾਬਾ ਜੀ, ਮੈਂ ਕਿਸੇ ਦਾ ਬਾਬਾ ਜੀ ਕੋਈ ਕਰਮਕਾਂਡ ਨਹੀਂ ਕਰਦਾ ਨਾ। ਵੱਡੇ ਵੀਰ ਦੇਖੋ, ਵੱਡੇ ਵੀਰ।
ਜੇ ਤੂੰ ਆ ਦੇਖ ਪਹਿਲਾਂ।
ਆਹ ਦੇਖੋ ਜੀ।
ਇਹ ਮੈਂ ਕੜਾ ਤੇਰੇ ਦਾ, ਤੂੰ ਕਹਿੰਦਾ ਮੈਂ ਸਿੱਖ ਉਸ ਰੂਪ ਚ ਜਾਣੇ ਵਾਲਾ।
ਤੂੰ ਕਹਿੰਦਾ ਬਾਈ, ਬਾਈ ਦੇਖ, ਸਿਆਣਾ ਤੂੰ, ਸਿਆਣਾ ਨਾ। ਤੂੰ ਕਹਿੰਦਾ ਬਾਈ ਮੈਂ ਅੰਮ੍ਰਿਤ ਛਕਿਆ, ਤੇਰੇ ਨਾਲ ਕਕਾਰ ਨੇ ਯਾਰ, ਤੂੰ ਬਾਣਾ ਪਾਇਆ ਵਾ, ਉੱਪਰ ਤੇ ਸ੍ਰੀ ਸਾਹਿਬ ਪਾਈ, ਜਿਹੜੀ ਤੂੰ ਸ੍ਰੀ ਸਾਹਿਬ ਫੋਟੋ ਵਿੱਚ ਰੱਖੀ ਆ, ਉਹ ਤਾਂ ਉੱਥੇ ਰੱਖੀ ਵੀ ਖੋਲ ਕੇ।
ਮੇਰੀ ਬੇਨਤੀ ਸੁਣੋ।
ਵੱਡੇ ਵੀਰੇ, ਮੇਰੀ ਗੱਲ ਸੁਣੋ।
ਕਰੋ।
ਵੀਰੇ, ਬੰਦ ਕਰ ਦਿਓ ਵੱਡੇ।
ਗੱਲ ਇੱਥੇ ਖਤਮ ਕਰੋ। ਇਹਨਾਂ ਨੇ ਕਹਿਤਾ ਏ ਬਈ ਅਸੀਂ ਇਹ ਕੁਝ ਚੱਕਾਂਗੇ, ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਾਂਗੇ। ਜੇ ਨਾ ਬਹਾਲ ਹੋਇਆ, ਅਸੀਂ 2 ਦਿਨ ਬਾਅਦ ਫੇਰ ਆਵਾਂਗੇ, ਫੇਰ ਅਸੀਂ ਗੱਲ ਕਰਾਂਗੇ।
ਠੀਕ ਹੈ।
ਠੀਕ ਹੈ ਬਾਈ।
ਆਂਦਾ ਨਾ ਬਈ, ਇਹ ਤੂੰ ਪੀਂਦਾ ਏ?
ਕੀ ਜੀ?
ਆਹ
ਬਾਈ ਜੀ, ਮੈਂ ਹੁਣ ਬਿਲਕੁਲ 6 ਮੈਂ ਸਾਲ ਪਹਿਲਾਂ ਵੀਰ ਜੀ ਇਹ ਚੀਜ਼ ਕਰਦਾ ਰਿਹਾ, ਸਾਰਾ ਕੁਝ ਬੰਦ ਕਰਤਾ।
ਪਹਿਲਾਂ ਪੀਂਦਾ ਤਾਂ ਨਾ? ਤੂੰ ਫੇਰ ਝੂਠ ਬੋਲੀ ਜਾਣਾ, ਸੱਚ ਬੋਲ ਦੇ।
ਵੀਰੇ, ਸੱਚ ਹੀ ਬੋਲਣਾ
ਫਿਰ ਆਹ ਕਿਉਂ?
ਬਾਈ, ਸਮੈਲ ਤਾਂ ਤਾਜ਼ੀ ਮਾਰਦੀ ਹੈ, ਕਮਰੇ 'ਚ ਵੜੇ ਆ।
ਆਏ ਆਏ ਇਹ ਸਿੰਘ ਕਾਹਦੇ ਆ ਇਹ?
ਇੱਧਰ ਨੂੰ ਨਾ ਹੱਥ ਲਾ।
ਬਾਬਾ ਜੀ, ਇਹ ਜੰਜੀਰਾ ਹੈ ਬਾਬਾ ਸ਼੍ਰੀ ਚੰਦਰ ਮਹਾਰਾਜ ਦੇ ਅਖਾੜੇ ਚ ਮਿਲਿਆ ਹੋਇਆ, ਮੈਨੂੰ ਐਵੇਂ ਨਹੀਂ ਹੈਗਾ ਇਹ।
ਬਾਈ।
ਨਹੀਂ, ਜੇ ਤੂੰ ਸਿੰਘ ਕਾਹਦਾ ਜਦੋਂ ਖਾੜੇ ਤੇ ਜਾਣਾ?
ਦੇਖੋ ਹੁਣ ਮੈਂ, ਦੇਖੋ ਮੈਂ ਆਹ ਬਾਬਾ ਜੀ, ਤੁਹਾਡੇ ਤੋਂ ਕੋਈ ਲੁਕੋ ਨਹੀਂ।
ਇੱਕ ਮਿੰਟ।
ਆਹ ਦੇਖੋ ਬਾਬਾ ਜੀ।